ਉਹ ਚੀਮਾ ਬਾਈ ਕਿਆ ਕਹੇ ਕਰਦਾ, ਕਹਿੰਦਾ ਦੱਸ ਕਿਹਨੂੰ ਦੇਣਾ ਸਰਪ੍ਰਾਈਜ਼ ਹੋਣੀ ਹੈ। ਮੈਂ ਹਾਂ, ਉਹ ਗੱਲ ਹੋ ਗਈ ਅੱਜ ਕਹਿੰਦੇ।
ਹਾਂ, Arjun ਟਰਾਲੀ 'ਚ ਖੜਾਇਆ ਹੋਇਆ। ਇਹ ਉਹ ਗੱਲ ਆ ਵੀਰੇ।
ਹਾਂ,
ਵੀਰਾਂ ਵੱਲੋਂ ਕਹਿੰਦੇ ਬਲਵੀਰ ਦੇ ਟਰੈਕਟਰ ਤੇ ਵੱਡਾ ਮਾਣ, ਪਰ ਦੂਜੇ ਪਾਸੇ ਗੁਰੀ ਵਾਸੀ ਸਿੰਮਾ ਬਿੰਦਰ।
ਬੜਾ ਬਰੋਲਾ, ਬੜਾ ਬਰੋਲਾ ਏ।
ਹਾਂਜੀ, ਕਲੱਚ ਤੇ ਗੈਪ ਜੀ।
ਮਿੱਤਰੋ ਸਤਿ ਸ੍ਰੀ ਅਕਾਲ, ਮੇਲੇ ਤੇ ਪਹੁੰਚ ਗਏ ਤੇ ਬਾਈ ਮੇਰੇ ਨਾਲ ਮੇਰਾ ਭਾਈ ਚੰਨੀ ਬਾਈ ਆਪਣਾ ਹੈ, ਖਾਸ ਯਾਰਾਂ ਦਾ ਯਾਰ ਹੈ। ਤੇ ਅੱਜ ਪਹੁੰਚਿਆ ਬਾਈ ਰਡਿਆਲੇ ਪਿੰਡ,
ਸਿੰਪਲ ਟਰੈਕਟਰਾਂ ਮੇਰੇ ਵੀਰੇ, ਰੋਕ ਲਓ ਜੀ ਕਲੀ
ਰੜਿਆਲਾ ਟਰਾਲੀ ਖਿੱਚ ਮੁਕਾਬਲਾ।
ਰਡਿਆਲਾ ਪਿੰਡ ਪਹੁੰਚ ਟਰਾਲੀ ਖਿੱਚ ਮੁਕਾਬਲੇ 'ਚ ਪਹੁੰਚੇ ਆ।
ਗਰਮੀ ਬਹੁਤ ਆ
ਗਰਮੀ ਬਹੁਤ ਹੈ, ਆਹ ਦੇਖ ਲਓ ਗਰਮੀ, ਠੀਕ ਹੈ।
ਪਹਿਲਾ ਮੈਚ ਮੇਰੇ ਵੀਰੋ, ਟਾਈਮ ਮਿਲ ਗਿਆ ਮੈਂ ਤਾਂ ਕਿਹਾ।
ਅੱਜ ਬੁਰਾ ਹਾਲ ਹੈ। ਹਾਂ, ਥੋੜੀ ਆਵਾਜ਼ ਆਪਣੀ ਕਿਹੜੀ ਜ਼ਿਆਦਾ ਆ ਰਹੀ ਹੈ ਨਾ ਬਾਬੇ ਦੀ,
ਹਾਂ, ਪਹਿਲਾ ਟਰੈਕਟਰ ਚੱਲਣ ਲੱਗਿਆ ਹੈ ਜਮਾ ਬਿਲਕੁਲ ਸਿੰਪਲ, ਬਿਨਾ ਟਰਬੋ।
ਬਿਨਾਂ ਡਰ ਬਹੁਤ ਸਿੰਪਲ ਹੈ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਆਪਾਂ ਆਪਣੇ ਅਸਤਰ ਦਿਖਾਉਂਦੇ ਆ ਜੀ, ਠੀਕ ਹੈ। ਆ ਬਾਈ ਸਾਡਾ ਸੋਨੀ ਬਾਈ, ਸਤਿ ਸ੍ਰੀ ਅਕਾਲ ਜੀ ਬਾਈ।
ਆ ਸੋਨੀ ਵੀਰ
ਹੋਰ ਬਾਈ ਠੀਕ ਆ?
ਵਧੀਆ ਵਧੀਆ।
ਤੇ ਬਾਕੀ ਬਾਈ ਟਰੈਕਟਰ ਆਪਣੇ ਆ ਖੜੇ ਤਿੰਨ ਆ। ਆਪਣਾ ਹਰੇ ਰੰਗ 'ਚ ਇੰਡੋ ਫਾਰਮ ਹੈ ਜੀ, ਤੇ ਲਾਲ ਵਾਲਾ ਆਪਣਾ ਨੋਵੋ ਆ, ਤੇ ਉਧਰ ਸੋਨਾਲੀਕਾ ਖੜਾ। ਤੇ ਬਾਈ ਨਹੀਂ ਦੂਆ ਟਰੈਕਟਰ ਕਦੋਂ ਲੈ ਕੇ ਨੋਵੋ ਛਤਰੀ ਵਾਲਾ?
ਬਾਈ, ਉਹ ਸੀਜ਼ਨ ਕਰਕੇ ਆਪਾਂ ਨੂੰ ਉਧਰ ਲੋਡ ਆ ਉਹਦੀ ਮਸ਼ੀਨ ਕਰਕੇ ਸਿੰਪਲ ਕਰਿਆ ਹੋਇਆ।
ਅੱਛਾ ਠੀਕ ਹੈ, ਠੀਕ ਹੈ, ਠੀਕ ਆ,
ਉਹ ਆਪਾਂ ਸੀਜ਼ਨ ਤੇ ਬਾਅਦ ਚਲਾਉਂਗੇ। ਇਹ ਟਰੈਕਟਰ ਪਰਮਾਨੈਂਟ ਮੇਲੇ ਚੱਲੂਗਾ ਜੀ।
ਬਸ ਠੀਕ ਆ, ਮੇਲੇ ਜੋਗਾ ਕਰਤਾ।
ਹਾਂਜੀ ਹਾਂਜੀ, ਉਹ ਵੀ ਆਪਣੇ ਮਿੱਤਰ ਦਾ ਟਰੈਕਟਰ ਹੈ ਜੀ।
ਹਾਂ, ਇਹ ਮਾਜਰੇ ਚਲਾਉਣਾ, ਜਾਣੀ ਕਿ ਆਪਣੇ ਕੋਲ ਚਾਰ ਹੋ ਗਏ।
ਇਹ ਮਾਜਰੇ ਤੋਂ ਜੀ, ਇਹ ਵੀ ਆਪਾਂ ਹੀ ਚਲਾਉਂਦੇ ਜੀ। ਇਹ ਆਪਣੇ ਗਰੁੱਪ 'ਚ ਚੱਲਦਾ ਜੀ। ਹਾਂਜੀ ਹਾਂਜੀ ਹਾਂਜੀ, ਚਾਰ ਟਰੈਕਟਰ ਹੈ ਜੀ ਆਪਣੇ।
ਚੱਲ ਬਸ ਠੀਕ ਹੈ, ਠੀਕ ਹੈ, ਸਾਰੀਆਂ ਆਈਟਮਾਂ ਪਈਆਂ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ, ਬ੍ਰਹਮਾਸਤਰ ਖੜਾਇਆ ਹੋਇਆ ਟਰਾਲੀ 'ਚ ਅੱਜ ਆਪਾਂ ਨੇ।
ਕਿੱਥੇ? ਹਾਂ, ਇਹ ਤਾਂ ਦੂਆ ਹੀ ਹੈ ਉੱਡਣਾ। ਉਹ ਚੀਮਾ ਬਾਈ ਕਿਆ ਕਹੇ ਕਰਦਾ, ਕਹਿੰਦਾ ਦੱਸ ਕਿਹਨੂੰ ਦੇਣਾ ਸਰਪ੍ਰਾਈਜ਼ ਹੋਣੀ ਹੈ। ਮੈਂ ਹਾਂ, ਉਹ ਗੱਲ ਹੋ ਗਈ ਅੱਜ ਕਹਿੰਦੇ।
ਹਾਂ, Arjun ਟਰਾਲੀ 'ਚ ਖੜਾਇਆ ਹੋਇਆ। ਇਹ ਉਹ ਗੱਲ ਆ ਵੀਰੇ, ਇਹ ਸਰਪ੍ਰਾਈਜ਼ ਦੇਣਾ ਅੱਜ।
ਹਾਂ, ਸਰਪ੍ਰਾਈਜ਼ ਹੀ ਆਊਗਾ।
ਹਾਂਜੀ, ਗੱਲਾਂ ਆਪਾਂ ਨੇ ਟਿਕਾਣੇ ਲਾਉਣੀ ਆ, ਸੜੇ ਗੱਲਬਾਤ ਕਰਾਉਣੀ ਅੱਜ।
ਬਾਕੀ ਚੰਨੀ ਆਏ ਆ, ਹਰੇਕ ਕੋਈ ਆਪਣਾ ਜ਼ੋਰ ਮਾਰ ਕੇ ਆਉਂਦਾ, ਬਾਕੀ ਕਰਮਾਂ ਦੀਆਂ ਖੇਲਾਂ ਕਿ ਨਹੀਂ।
ਹਾਂਜੀ, ਇਹ ਜਿੱਤਾਂ ਕਰਮਾਂ ਦੀ ਹੈ ਜੀ।
ਹਾਂ, ਤੇ ਬਾਕੀ ਸਾਡੇ ਬਾਈ ਖਾਸ ਬੰਦੇ ਆ ਰਹੇ ਨੇ।
ਹਾਂਜੀ, ਹਰਸ਼ ਘਨੋਆ ਮਾਮਾ ਜੀ ਦਾ ਮੁੰਡਾ ਜੀ ਪਹੁੰਚ
ਇਹ ਚੰਨੀ ਬਾਈ ਦੇ ਮਾਮੇ ਦਾ ਮੁੰਡਾ ਬਾਈ। ਹੋਰ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ?
ਇਹ ਆਪਣਾ ਪਿੱਛੇ ਭੂਆ ਜੀ ਦਾ ਮੁੰਡਾ ਆ ਗਿਆ ਖਾਬੜਾ ਤੋਂ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ। ਇਹ ਬਾਈ ਮੇਰੇ ਲੋਕਲ ਹੈ ਬਾਈ ਖਾਬੜਿਆਂ ਤੋਂ, ਠੀਕ ਹੈ ਜੀ। ਤੇ ਬਾਕੀ ਚਲੋ ਹੁਣ ਮੇਲਾ ਦੇਖਦੇ ਆ ਕਿਆ ਬਣਦਾ। ਟਰੈਕਟਰ ਪਹਿਲਾਂ ਚੱਲਿਆ, ਹੁਣ ਚਾਰ ਟਰੈਕਟਰਾਂ ਮੇ ਆਪਣਾ ਪਹਿਲਾਂ ਚੱਲਿਆ ਜੀ, ਠੀਕ ਹੈ। ਬਾਕੀ ਹੁਣ ਜਾ ਕੇ ਦੇਖਦੇ ਆ। ਚਾਹ ਅਸੀਂ ਪੀ ਆਏ, ਥੋੜੀ ਭੁੱਖ ਜੀ ਲੱਗੀ ਵੀ ਤੀ। ਤੇ ਬਾਕੀ ਸਾਧ ਸੰਗਤ ਆਪਣੇ ਨਾਲ ਹੈ ਜੀ, ਠੀਕ ਹੈ ਬਾਈ।
ਚਾਹ ਦੋ ਦੋ ਸਿਪ ਹੋ ਗਏ, ਸਵਾਦ ਆ ਗਿਆ ਹੁਣ।
ਹਾਂ ਤੇ ਬਾਈ ਬੇਟ ਬੋਟ ਲੱਗੇ ਵੇ ਟੰਗਣ, ਠੀਕ ਹੈ ਜੀ। ਪਲੇਟਾਂ ਤਾਂ ਹੈਗੀ ਇਹਦੇ ਉੱਪਰ, ਇੱਕ ਚੁੱਲ੍ਹਾ ਰੱਖਦਾ, ਇੱਕ ਪਰਾਂ ਬੋਰੀ ਰੱਖਤੀ, ਤੇ ਪੱਖਾ ਬਾਈ ਖਰਾਬ ਆ ਉਹ, ਤਾਂ ਕਰਕੇ ਬੋਰੀ ਰੱਖਤੀ। ਹੁਣ ਵੇਟ ਥੋੜਾ ਜਿਹਾ ਐਕਸਟਰਾ ਕਰਿਆ ਤੇ ਰੱਸੀਆਂ ਨਾਲ ਬੰਨ੍ਹਦੀ ਹੈ, ਹਿੱਲਦੇ ਆ ਨਾ ਜਾਂ ਛਾਲ ਵੱਜਦੀ ਫਿਰ ਹਿੱਲਣ ਲੱਗ ਜਾਂਦੇ ਵੇਟ, ਫਿਰ ਖਤਰਾ ਕਿਤੇ ਉਛਲ ਕੇ ਵਿੱਚੋਂ ਨਾ ਵੱਜਣ ਉਹਦੇ ਇੰਟਰਕੂਲਰ ਦੇ, ਤਾਂ ਕਰਕੇ ਕਰਿਆ ਵਾ। ਤੇ ਬਾਕੀ ਆਪਣਾ ਨੰਬਰ 9 ਆ ਪਹਿਲਾਂ ਇਹਦਾ, ਫਿਰ 27, ਫਿਰ ਇੱਕਣਾ ਕੁਛ ਉੱਧਰਲੇ ਨੰਬਰ ਹੈ Arjun ਦਾ, ਠੀਕ ਹੈ ਜੀ। ਤਾਂ ਕਰਕੇ ਤਿਆਰੀ ਪਹਿਲਾਂ ਕਰੀ ਵੀ ਠੀਕ ਰਹਿੰਦੀ।
ਤੇ ਟਰੈਕਟਰ ਚੱਲਣ ਲੱਗਿਆ ਜੀ ਹੁਣ, ਠੀਕ ਹੈ। ਤੇ ਚੰਨੀ ਬਾਈ ਮੂਹਰੇ ਆ ਹੋਏ।
ਮੈਦਾਨ ਦੇ ਵਿੱਚ ਆਪਾਂ ਟਰੈਕਟਰ ਲੈ ਆਈਏ।
ਨੰਬਰ 1 ਦੀ ਸ਼ਰਟ ਪਾਈ ਵੀ ਚੰਨੀ ਨੇ ਮਹਾ।
ਹਾਂ ਜੀ, ਅੱਜ ਸਿਰਾ ਕਰਾਇਆ ਅੱਜ ਟਰੈਕਟਰ ਦੇ ਨਾਲ ਮੈਚਿੰਗ ਹੈ ਨਾ ਬਾਈ। ਆਪਣਾ ਟਰੈਕਟਰ ਵੀ ਲਾਲ ਰੰਗ ਦਾ ਹੈ, ਤਾਂ ਹੀ ਪਛਾਣ ਹੋਊਗੀ।
ਹਨੇਰੀਆਂ ਦੇ ਵਿੱਚ ਘੰਟੇ ਬੱਤੀ ਦੀਵੇ ਨਾ ਜਗਦੇ ਤੇ ਕਦੇ ਉਚਾਈਆਂ ਵੱਲ ਨੂੰ ਵਹਿੰਦੇ ਪਾਣੀ ਨਾ।
ਬੜਾ ਬਰੋਲਾ, ਬੜਾ ਬਰੋਲਾ ਏ। ਇਹ ਆਉਂਦਾ ਉੱਡਦਾ ਅੱਜ।
ਉਧਰ ਕਹਿੰਦੇ ਆਹ ਟਰੈਕਟਰ ਦਾ ਡਹਿਰ ਪਿੰਡ ਆ, ਆ ਜਿਹੜਾ ਪਾਇਲਟ ਆ ਇਹ ਕਹਿੰਦੇ ਮਕੜੌਨੇ ਪਿੰਡ ਦਾ ਰਵੀ ਆ ਮੇਰੇ ਵੀਰੋ। ਸ੍ਰੀ ਚਮਕੌਰ ਸਾਹਿਬ ਗਰੁੱਪ ਦੇ ਬੈਨਰ ਹੇਠ ਆਹ ਟਰੈਕਟਰ ਖੇਡਦਾ ਸ੍ਰੀ ਚਮਕੌਰ ਸਾਹਿਬ, ਸ਼ਹੀਦਾਂ ਦੀ ਧਰਤੀ, ਉੱਥੋਂ ਪੁੱਜਿਆ ਹੋਇਆ ਟਰੈਕਟਰ ਆ। ਪਰ ਦੂਜੇ ਪਾਸੇ ਦੇਖੀਏ ਮੇਰੇ ਵੀਰੋ ਕਿ ਅੱਜ ਆਹ ਗੱਲ ਕਹਿੰਦੇ ਸ੍ਰੀ ਚਮਕੌਰ ਸਾਹਿਬ ਇੰਡੋ ਫਾਰਮ 3055 ਦੀ ਮੇਰੇ ਵੀਰੋ ਹੋਣ ਲੱਗੀ ਆ ਖੇਡ ਮੈਦਾਨ ਦੇ ਵਿੱਚ। ਤੇ ਡਹਿਰ ਪਿੰਡ ਦੇ ਵਿੱਚ ਇਹਦਾ ਤੀਜਾ ਨੰਬਰ ਬਣ ਗਿਆ ਸੀਗਾ ਮੇਰੇ ਵੀਰੋ, ਤੇ 12:38 ਦੇ ਨਾਲ ਤੇ 28 ਨਵੰਬਰ ਦੀ ਗੱਲ ਸੀ ਮੇਰੇ ਵੀਰੋ। ਡਹਿਰ ਪਿੰਡ, ਇਹ ਸੋਨੀ ਆ, ਇਹ ਸੋਨੀ ਆ। ਆਓ ਸਾਹਮਣੇ ਰਵੀ ਗਿਆ, ਰਵੀ ਜਾਂਦਾ ਸੂਕਦਾ ਵੀ ਮਿੱਤਰੋ, ਆਹ ਰਵੀ ਜਾਂਦਾ ਸੂਕਦਾ। ਅਗਲਾ ਟਰੈਕਟਰ ਜਿਹੜਾ
ਅੱਜ ਆਉਂਦਾ ਬਾਈ ਬਰੋਲਾ ਵੜਦਾ ਪੂਰਾ।
ਨਾਲ ਸੰਦੀਪ ਧਾਲੀਵਾਲ ਆ, ਨਾਲ 7308 ਵਾਲੇ, ਪਰ ਰਵੀ ਮਕੜੌਨੇ ਵਾਲਾ ਆ ਜਾਵੇ ਗੱਭਰੂਆ, ਨਿਰਭਉ ਨਿਰਵੈਰ ਮਾਡਲ 2022। ਇਹ ਕਹਿੰਦੇ ਟਰਾਲੀ ਦੱਖੂ ਵਾਲਿਆਂ ਦੀ ਤਿਆਰ ਕੀਤੀ ਹੋਈ ਆ, ਦੱਖੂ ਵਾਲਿਆਂ ਦੀ ਤਿਆਰ ਕੀਤੀ ਹੋਈ ਟਰਾਲੀ ਆ। ਵਾਲਿਆਂ ਦੀ ਟਰਾਲੀ ਕਹਿੰਦੇ ਤਿਆਰ ਕੀਤੀ ਹੋਈ ਆ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਓਏ ਹੋਏ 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 ਹੋਏ, ਹਾਂ ਨਜ਼ਰਾਂ ਖਾ ਜਾਂਦੀਆਂ, ਕਿਆ ਕਰੀਏ ਭੈਣ ਚ।
ਐਨ ਕਹਿੰਦੇ ਮੁਕਾਬਲਾ ਸਖਤ ਦੇਖਾਂਗੇ।
ਬਾਈ ਹੋਇਆ ਐਵੇਂ ਪਾਣੀ ਉੱਡ ਗਿਆ ਸਾਰਾ ਰੇਡੀਏਟਰ ਮਾ ਤੇ ਟਰੈਕਟਰ ਗਰਮ ਹੋ ਗਿਆ, ਹੁਣ ਬੰਦ ਹੋ ਗਿਆ।
ਭੰਗੜਾ ਪਾਉਂਦੇ ਨੇ ਬਾਬਾ ਜੀ, ਐਨ ਕਹਿੰਦੇ ਰੇਸ ਲਾ ਰਿਹਾ, ਚੱਕਰ ਲਾ ਰਿਹਾ ਜੀ ਬਾਬਾ ਕਹਿੰਦੇ ਸਮਾਨ ਜ਼ਰੂਰ ਕਰੋ।
ਚਲੋ ਚਲੋ ਬਾਈ, ਇੱਕ ਮਿੰਟ ਰੁਕ ਜਾ।
ਬਿਲਕੁਲ ਲਿਆਣਾ ਬਾਬੇ ਭੰਗੜਾ ਪਾਉਂਦੇ ਆ। ਇਹ ਕਹਿੰਦੇ ਅਥਲੀਟ ਆ, ਉਹ ਕਹਿੰਦੇ ਇੰਟਰਨੈਸ਼ਨਲ ਬਣਾਇਆ ਹੈ ਸਾਡਾ ਵੀਰ। ਔਰ ਦੂਜੇ ਪਾਸੇ ਕਹਿੰਦੇ ਸਾਡੇ ਭਰਾ ਉੱਤੇ ਵਾਲੇ ਕਹਿੰਦੇ ਲਾਰਿਆਂ ਦੀ ਸਾਂਝ ਦੇ ਦੇਖਣੇ, ਓਏ ਉੱਤੇ ਪਿੰਡ ਵਾਲੇ ਕਹਿੰਦੇ ਲਾਰਿਆਂ ਦੀ ਸਾਂਝ ਦੇ ਦੱਸਣੇ।
ਸਟਾਰਟ ਤਾਂ ਹੋ ਗਿਆ ਬਾਈ।
ਬੜਾ ਪਿਆਰ ਤੇ ਸਤਿਕਾਰ ਰਿਹਾ ਇਹਨਾਂ ਟੀਮਾਂ ਦਾ।
ਗੈਸਗੜ੍ਹ ਗਏ ਹਨਾ? ਗੈਸਗੜ੍ਹ ਗਏ।
ਔਰ ਕਹਿੰਦੇ ਵਿਸ਼ੇਸ਼ ਤੌਰ ਤੇ ਦੇਖਣਾ
ਹਾਂ, ਅੱਛਾ।
ਪਹਿਲਾਂ ਹੀ ਤਾਂ ਦੇਖ ਲਿਆ। ਮੁਕਾਬਲਾ ਹੋਇਆ ਹੋਇਆ ਮੇਰੇ ਪਿਆਰੇ ਵੀਰੋ। ਤੇ ਤਸਵੀਰਾਂ ਰਾਵੀ ਤੇ ਨਾਲ ਹਰਵਿੰਦਰ ਅੰਗ।
ਚੱਲ। ਹਾਂ ਚੱਲ ਕੋਈ ਨਾ, ਹੌਲੀ ਹੌਲੀ ਚੱਲ ਤੂੰ।
ਹੱਦ ਹੋ ਗਈ, ਇਹ ਤਾਂ ਬਲਦੀ ਬਣਾ ਅੱਗ ਦੇ ਤੁਖਾ ਦੇਣ ਵਾਲੇ ਆ।
ਹਾਂ, ਉਹ ਤੋਂ ਤੇਲ ਸੱਟਣ ਲੱਗ ਗਿਆ। ਬੈਕ ਲਓ ਮਾਰਦਾ। ਹਾਂ, ਉਹ ਤੇਲ ਸੱਟਦਾ ਹੀ ਜਾ ਰਿਹਾ ਉਹ।
ਪੈਸੇ ਰੋਕ ਲੈ ਲਾਗ ਨੂੰ ਵਰਕ।
ਭਾਈ ਆਪਣਾ ਟਰੈਕਟਰ ਪਹਿਲਾਂ ਚੱਲਿਆ ਤਾਂ ਇਹ ਤੇ ਥੋੜੀ ਪ੍ਰੋਬਲਮ ਆ ਗਈ ਸੀ ਤੇ ਹੁਣ ਸੈੱਟ ਕਰਾ ਲਿਆ, ਦੁਬਾਰੇ ਚਲਾਉਣ ਲੱਗੇ।
ਅਗਲਾ ਜੋੜਾ ਮੇਰੇ ਵੀਰੋ, ਬੱਲਾ ਸਰਪੰਚ ਮੇਰੇ ਵੀਰੋ, ਬਸਾਰ ਦੇ ਪਿੰਡ ਵਾਲਾ ਸਾਡਾ ਭਰਾ ਆਇਆ ਹੋਇਆ। ਕੱਲ ਦੀ ਤਰੀਕ ਆ ਕਹਿੰਦੇ ਬਸਾਰ ਦੇ ਖੇਡ ਮੇਲੇ ਦੀ ਹੋਣੀ ਆ ਮੇਰੇ ਵੀਰੋ, ਟਰਾਲੀ ਖਿੱਚ ਮੈਚਾਂ ਦੀ ਗੱਲ ਹੋਣੀ ਆ।
ਉਹ ਕਿਆ ਪਹਿਲਾਂ ਕਿਆ ਹੋ ਗਿਆ ਦਾ?
ਬੱਲਾ ਸਰਪੰਚ ਸਾਡਾ ਵੀਰ ਹੈ, ਉਹ ਸਾਡੇ ਵਿੱਚ ਪੁੱਜਾ।
ਪੁਲੀ ਟੁੱਟ ਗਈ ਦੀ ਅਲਟਰਨੇਟਰ ਵਾਲੀ, ਉਹ
ਅੱਛਾ ਅੱਛਾ,
ਹਾਂ, ਕੋਈ ਗੱਲ ਨਹੀਂ,
ਬੈਲਟ ਕਰਾ ਕੇ ਕੰਮ ਚਲਾਇਆ।
ਠੀਕ ਹੈ,
ਉਹ ਨਾ ਔਖਾ ਨਾ ਟਰੈਕਟਰ ਕਰੜਾ ਚੱਲੂ ਅੱਜ ਵੀ।
ਬਲਕਾਰ ਵੀ ਕੱਲ ਨੂੰ ਸਾਡੇ ਵੀਰ ਨੇ ਅਮਰਿੰਦਰ ਹੋਣੀ ਸਾਰੇ ਵੀਰ ਵਿਸ਼ੇਸ਼ ਤੌਰ ਤੇ ਜੁੜੇ ਨੇ।
ਬਸ ਠੀਕ ਹੈ ਠੀਕ ਹੈ।
ਕੱਲ ਨੂੰ ਵੱਡਾ ਮੇਲਾ ਕਰਾ ਰਹੇ ਨੇ, ਬਸਾਰ ਦੇ ਪਿੰਡ ਦੀ ਧਰਤੀ ਹੋਣੀ ਹੈ। ਵੀਰਾਂ ਦਾ ਮਾਵੀ ਤੇ ਹਰਦੀਪ ਮਾਵੀ, ਉਹਨਾਂ ਦਾ ਵੀ ਧੰਨਵਾਦ ਆ।
ਟਰਾਲੀ ਲੱਗੇ ਬਾਈ ਪਾਉਣ।
ਕਹਿੰਦੇ ਕਾਰਤੂਸ ਮਕਲਾਵੇ ਵਾਲੇ ਵੀਰ ਨੇ, ਬਹੁਤ ਵੱਡਾ ਧੰਨਵਾਦ ਆ ਮੁੰਡੇ। ਜੱਟ ਬੰਦੇ ਕਹਿੰਦੇ ਰਲ ਕੇ ਇਹ ਵੱਡਾ ਖੇਡ ਮੇਲਾ ਕਰਾ ਰਹੇ ਆ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਭਰਾ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜੁੜੇ ਹੋਏ ਨੇ।
ਗਿਆ ਜੀ ਗਿਆ।
ਇਹਨਾਂ ਵੀਰਾਂ ਦੀ ਵੀ ਡਿਊਟੀ ਹੈ ਯਾਰ, ਇਹਨਾਂ ਨੂੰ ਸੱਦਿਆ ਹੋਇਆ। ਕੋਈ ਗੱਲ ਨਹੀਂ, ਉਹਨਾਂ ਨੇ ਤੁਹਾਨੂੰ ਕਹਿਣਾ, ਕੋਈ ਗੱਲ ਨਹੀਂ। ਪਿੱਛੇ ਕਰ ਲਓ ਜੀ ਟਰੈਕਟਰ। ਟੈਂਟ ਵਾਲਾ ਵੀ ਪੌੜੀ, ਟੈਂਟ ਵਾਲਾ ਭਰਾ ਸਾਡਾ ਗਰਾਊਂਡ ਦੇ ਵਿੱਚ ਪੌੜੀ ਲੈ ਕੇ ਆ ਜੇ।
ਕੱਲ ਪਰਸੋਂ ਤੱਕ ਪਾਉਂਗਾ, ਅੱਜ ਕਿੱਥੇ ਪੈਣਾ?
ਲਾਉਂਦੇ ਅੱਜ ਪੌੜੀ ਵੱਲ ਹੋਵੇ।
ਐਡੀਟਿੰਗ ਵੀ ਕਰਨੀ ਹੁੰਦੀ, ਟਾਈਮ ਲੱਗ ਜਾਂਦਾ।
ਆਹ ਕਹਿੰਦੇ ਪਾਇਲਟ ਮੇਰੇ ਵੀਰੋ ਦੀਪਾ ਹਰਨਾ, ਇਹ ਮੁੰਡਾ ਦੀਪਾ ਹਰਨਾਮਪੁਰੀਆ, ਹਰਨਾਮਪੁਰੀਆ ਦੀਪਾ ਮੇਰੇ ਵੀਰੋ, ਹਰਨਾਮਪੁਰੀਆ ਦੀਪਾ। ਲਓ ਸਾਹਮਣੇ ਕਹਿੰਦੇ ਅਰਸ਼ ਪੰਜਾਲੀ ਦੇ ਨਾਂ ਤੇ ਆਹ ਟਰੈਕਟਰ ਦੌੜਦਾ। ਬੇਅੰਤ ਚੀਮਾ ਇਸ ਤੋਂ ਬਾਅਦ ਤਿਆਰੀ ਰੱਖੇਗਾ, ਬੇਅੰਤ ਚੀਮੇ ਦੀ ਇਸ ਤੋਂ ਬਾਅਦ ਤਿਆਰੀ ਹੋਣੀ ਹੈ ਮੇਰੇ ਵੀਰੋ, ਕਿਉਂਕਿ ਅਗਲਾ ਟਰੈਕਟਰ ਬੇਅੰਤ ਚੀਮੇ ਦਾ, ਉਸ ਤੋਂ ਬਾਅਦ ਧੰਨ ਧੰਨ ਬਾਬਾ ਬਾਊ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ,
ਪਾਇਪ ਪਾੜ ਗਿਆ ਮਤਲਬ ਟਰਬੋ ਦਾ।
ਲਾਈਟਾਂ ਤੇ ਕਹਿੰਦੇ ਇੱਕ ਵਾਰੀ ਔਰ ਕਹਿੰਦੇ ਟਰੈਕਟਰ ਦਾ
ਕੀ ਹੋ ਗਿਆ? ਤੂੰ ਆ ਗਿਆ। ਟਰਬੋ ਗਈ ਬਾਈ, ਪੈਪ ਪੂਪ ਦਾ ਠੀਕ ਤੇ ਟਰਬੋ ਦੀ ਬਾਤ ਕੱਚ ਕੱਚ ਜੀ ਆ ਰਹੀ, ਟਰਬੋ ਗਈ ਆ ਜੀ। ਤੇ ਬਾਕੀ ਚੱਲਿਆ ਬਥੇਰਾ ਗੜਾ ਦਾ ਆ। ਤੁਸੀਂ ਪਿੱਛੇ ਦੇਖੋ ਕਾਲੇ ਬੱਦਲ, ਇਹਦੀ ਕਿਰਪਾ ਹੋਈ ਪਈ ਆ।
ਸਿੰਘ ਇਹ ਸਾਡੇ ਬੜੇ ਪਿਆਰੇ ਵੀਰ ਆ, ਇਹ ਹੋਇਆ ਧੰਨਵਾਦ।
ਠੀਕ ਆ ਜੀ। ਤੇ ਸਾਡਾ ਬਾਈ
ਟਰਬੋ ਪਾਟ ਗਈ ਬਾਈ ਟਰੈਕਟਰ ਦੀ, ਕਿਆ ਕਰੀਏ ਯਾਰ।
ਹਾਂ, ਪਹਿਲਾਂ ਮੈਨੂੰ ਐ ਮੈਂ ਕਿਹਾ ਨਹੀਂ ਪੈਪ ਖੁੱਲ ਗਿਆ, ਟਰਬੋ ਪਾਟੀ ਹੈ ਪੱਕੀ।
ਟਰਬੋ ਪਾਟ ਗਈ, ਪੱਖੀ ਦਾ ਕੰਮ ਹੋ ਗਿਆ ਟਰਬੋ ਦੀ ਦਾ।
ਹਾਂ, ਕਿਆ ਹੋਇਆ?
ਟਰਬੋ ਫੁੱਟ ਗਈ ਟਰਬੋ ਭਾਜੀ।
ਅੱਛਾ, ਉਹ ਮੈਂ ਕਹਿੰਦਾ ਜਿਹੜੀ ਇੱਥੇ ਸੈਂਟਰ ਪਿੰਨ ਆਉਂਦੀ ਆ ਉਹ ਉੜ ਗਈ।
ਨਹੀਂ ਨਹੀਂ, ਉਹ ਪੱਖੀ ਪੱਖੀ ਘੁੰਮਣਾ ਦਾ ਬੈਲੈਂਸ ਕਰੂਗਾ।
ਉਹਦੇ ਉਹੀ ਬੈਨਰ ਵੀ ਹਿੱਲ ਗਿਆ ਉਹਦਾ, ਦੇਖੋ ਜੀ। ਘੁੰਮੇ ਨਹੀਂ ਰਹੀ, ਘੁੰਮਦੀ ਨਹੀਂ ਹੈਗੀ ਉਹ, ਫਰੀ ਹੋ ਗਈ ਬਾਈ।
ਕੋਈ ਨਹੀਂ, ਕੋਈ ਨਹੀਂ ਬਾਈ ਜੀ, ਕਰਾਂਗੇ ਲੋਟ ਅਗਲੀ ਵਾਰ।
ਕੋਈ ਨਹੀਂ, ਦੋ ਟਰੈਕਟਰ ਲੈ ਕੇ ਹੋਰ ਪਏ ਆਪਣੇ ਕੋਲ। ਲਓ ਜੀ ਬਾਈ, ਟਰੈਕਟਰ ਲੱਗੇ ਤਾਰਨ, ਆਪਣਾ ਜਿਹੜਾ ਅਫਸਰ ਹੈ ਬੜਾ, ਤੇ ਵੇਟ ਬੂਟ ਸੈੱਟ ਕਰ ਲਏ, ਇੱਟਾਂ ਉੱਟਾਂ ਖੋਲਦੀ ਹੈ।
ਚੱਕੋ ਚੱਕੋ ਯਾਰ,
ਉਹ ਚਾਚੀ ਆ, ਉਹ ਥੋੜਾ ਬਿਜੀ ਆ ਫੋਨ 'ਚ। ਤਾਂ ਮੈਂ ਚਕਾਉਣਾ। ਕਰ ਸਟਾਰਟ ਓਏ।
ਜਾਨ ਨਹੀਂ ਹੈਗੀ, ਜਾਨ ਨਹੀਂ ਹੈਗੀ, ਜ਼ੋਰ ਕਲਾ।
ਹੋ ਗਿਆ, ਹੋ ਗਿਆ। ਇਹ ਬਿਨਾਂ ਚਾਬੀਆਂ ਦੇ ਸਟਾਰਟ ਹੁੰਨੇ ਬਾਈ। ਪੈਰ ਮਾਰ, ਪੈਰ ਉੱਪਰ, ਬ੍ਰੇਕਾਂ 'ਤੇ ਪੈਰ ਮਾਰ। ਕਿਹੜੀਆਂ? ਆਉਣ ਦੇ, ਆਉਣ ਦੇ। ਆ ਜਾ, ਆ ਜਾ। ਗਿਆ, ਗਿਆ। ਚੰਨੀ ਨੇ ਬਾਈ ਕੱਪੜੇ ਵੀ ਐਨ ਟਰੈਕਟਰ ਦੇ ਨਾਲ ਦੇ ਪਾਏ ਵੇ। ਲੋਅਰ ਦੇਖ ਲੈ ਰਿਮਾਂ ਨਾਲ ਦੀ, ਸ਼ਰਟ ਮਗਰਾੜਾਂ ਨਾਲ ਦੇ ਕਿ ਨਹੀਂ। ਮੈਂ ਮੈਚਿੰਗ ਕਰਕੇ ਆਇਆ ਵਾ ਚੰਨੀਆਂ 'ਚ। ਮੱਛਰਿਆ ਫਿਰਦਾ। ਆ ਬੈਠਾ ਜੀ ਮੁੰਡੇ, ਮੇਰਾ ਕਰਾਉਣਾ ਬਾਈ ਸਿਰਾ। ਤੇ ਬਾਈ ਆਪਣੇ ਟਰੈਕਟਰ ਦੀ ਵਾਰੀ ਆ ਗਈ ਤੇ ਆਪਣੇ ਨਾਲ ਬਾਈ ਪਰਮ ਮਾਨ ਖੇੜੀ ਆ, ਠੀਕ ਹੈ ਜੀ। ਤੇ ਟਰੈਕਟਰ ਦੀ ਹੋ ਗਈ, ਚੰਨੀ ਖੁਸ਼ ਹੋਇਆ ਪਿਆ ਐਨ ਪੂਰਾ। ਤੇ ਮਾਰ ਮੂਲ ਬੰਨਿਆ, ਟਰੈਕਟਰ ਸੈੱਟ ਕਰ ਲਿਆ, ਟਰਾਲੀ ਪਾ ਲਈ। ਟਰਾਲੀ ਪੈ ਰਹੀ ਬਾਈ। ਥੱਲੇ ਜਾਣ, ਥੱਲੇ, ਥੱਲੇ, ਥੱਲੇ ਮੜੀ। ਵਾ, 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 ਥੋੜੀ ਚੱਕ ਲੈ। ਵਾ, ਵਾ। ਮੜੀ ਅੱਗੇ ਗੱਲ ਓਏ।
ਦਿਲਬਾਗ ਸਿੰਘ ਜੀ ਅੰਕਲ ਜੀ ਕਾਫੀ ਪਰਿਵਾਰ ਤੋਂ ਜੁੜੇ ਨੇ, ਧੰਨਵਾਦ ਕਰਦੇ ਹਾਂ।
ਪਿੱਛੇ, ਪਿੱਛੇ ਬਾਈ, ਖੁੱਲਾ ਪਿੱਛੇ ਨੂੰ ਖਿੱਚ। ਹਾਂ, ਬਾਬਾ ਪੈ ਗਿਆ, ਪੈ ਗਿਆ। ਛੱਡ ਦੇ।
ਵੀਰ ਦਾ ਕਹਿੰਦੇ ਬਹੁਤ ਵੱਡਾ ਧੰਨਵਾਦ ਆ। ਜਲਦੀ ਹੈਂਡਲ ਤੇ ਹੈਵੀ ਹੈਂਡਲ ਭਰਾਵਾਂ ਦਾ ਧੰਨਵਾਦ ਹੈ ਕਿ ਨਸ਼ੇ ਫਤਵਾ ਹਰਮਨ ਫਤਵਾ ਇਹਨਾਂ ਭਰਾਵਾਂ ਦਾ ਵੀ ਬਹੁਤ ਬੜਾ ਧੰਨਵਾਦ ਹੈ। ਅੱਜ ਦੇ ਟਰੈਕਟਰ ਲੈ ਕੇ ਆ ਗਏ ਬਈ ਦਾ ਲਾਸਟ ਕਾਲ ਹੈ।
ਵੀਰਾਂ ਵੱਲੋਂ ਕਹਿੰਦੇ ਬਲਵੀਰ ਦੇ ਟਰੈਕਟਰ ਤੇ ਵੱਡਾ ਮਾਣ, ਪਰ ਦੂਜੇ ਪਾਸੇ ਗੁਰੀ ਵਾਸੀ, ਸਿੰਮਾ ਬਿੰਦਰਖ, ਮੋਨੂ ਬਾਦਵਾਨਾ, ਪਿੰਦੂ ਸਵਾੜਾ ਤੇ ਗੁਰਿੰਦਰ ਢੰਡਾ, ਰਮਨ ਗਰੇਵਾਲਾ, ਦੀਪਾ ਖਹਿਰਾ, ਕਾਰ ਟਰੇਡਰਜ਼ ਮੋਹਾਲੀ, 21,000 ਦਾ ਮਾਣ ਹੋਣਾ ਮੇਰੇ ਵੀਰੋ, 21,000 ਦਾ ਮਾਣ ਹੋਣਾ ਇਸ ਤੋਂ ਬਾਅਦ ਮੇਰੇ ਵੀਰੋ। ਵੀਰੇ ਕਲੀ ਅੱਗੇ ਪਵਾ ਲਓ, ਸਿੱਧਾ ਜਿਹਾ ਕਰਾ ਦਿਓ ਜਰਾ। ਫਿਰ ਹੌਲੀ ਚਲਾ ਲਿਆ ਕਰੋ ਵੀਰੇ, ਜਾਂ ਸਿੱਧਾ ਕਰ ਲਿਓ ਟਰੈਕਟਰ। ਪ੍ਰੀਤ ਜੂ ਪ੍ਰਗਟ ਹੋਣਾਂ ਦਾ ਸਪਾਂਸਰ ਕੀਤਾ ਹੋਇਆ ਟਰੈਕਟਰ ਆ। ਆਹ ਪਾਇਲਟ ਨੂੰ ਕਹਿੰਦੇ ਹਰੀਪੁਰੀਆ ਚੰਨੀ ਕਹਿੰਦੇ ਆ ਇਹਨੂੰ, ਦੀਪੇ ਹਰਨਾਮਪੁਰੇ ਦੀ ਵੱਡੀ ਸਪੋਰਟ ਆ ਮੇਰੇ ਮਿੱਤਰੋ। ਇਹ ਟਰੈਕਟਰ ਤੇ ਦਮਦਮਾ ਟਰਬੋ ਮੋਡੀਫਿਕੇਸ਼ਨ ਵਾਲੇ ਵੀ ਵੱਡਾ ਮਾਣ ਕਰਦੇ ਆ। 21,000 ਸਾਡੇ ਆਹ ਬੱਲੋ ਮਾਜਰੇ ਵਾਲੇ ਭਰਾਵਾਂ ਵੱਲੋਂ ਤੇ ਨਾਲ ਕਹਿੰਦੇ ਕਾਰ ਟਰੇਡਰਜ਼ ਮੋਹਾਲੀ ਦੀਪੇ ਵੀਰਾਂ ਵੱਲੋਂ ਉਹਨਾਂ ਲੱਗਿਆ। ਉਧਰ ਕੁਲਵੰਤ ਵੀਰ ਹੋਣੀ, ਦੀਪੀ ਵੀਰ ਹੋਣੀ ਤੇ ਲੰਬੜਦਾਰ ਵੀਰ ਹੋਣੀ, 11,000 ਉਹਨਾਂ ਵੱਲੋਂ ਲੱਗਿਆ ਜੀ। ਤੇ ਆਪਾਂ ਟਰੈਕਟਰ ਦੀ ਰਵਾਨਗੀ ਦੇ ਦਈਏ ਹੁਣ। 21 ਉਹਨਾਂ ਵੱਲੋਂ ਵੀ ਹੋ ਗਿਆ ਜੀ, 21 21 ਦੋਨੇ ਪਾਸੇ ਹੋ ਗਿਆ। ਹਾਂਜੀ, ਰੈਡੀ ਹੋ? ਆਹ ਸਾਹਮਣੇ ਮੇਰੇ ਵੀਰ।
ਉਹ ਗਿਆ ਕਹਿੰਦੇ, ਉਹ ਗਿਆ, ਗੋਲੀ ਹੋ ਜਾਂਦਾ ਹੈ ਵੀਰੇ।
ਆਹ ਕਹਿੰਦੇ ਬੱਲੋ ਮਾਜਰੇ ਵਾਲੇ ਕਹਿੰਦੇ 11,000 ਦੇ ਮਾਣ ਅਸੀਂ ਕਰਾਂਗੇ। ਸਾਡੇ ਭਰਾ ਲੱਗੇ ਹੋਏ ਆ। ਆਹ ਬੱਲੇ ਬੱਲੇ। ਤੋੜਾ, ਤੋੜਾ। ਨਾਲ ਵਿੱਚ ਆਉਂਦਾ। ਓ ਚੰਨੀ ਆ ਗਿਆ। ਓ ਚੰਨੀ ਆ ਗਿਆ। ਇਹਦਾ ਟਾਈਮ ਹੈ ਜੀ 2 ਮਿੰਟ 31 ਸੈਕਿੰਡ 22 ਮਾਈਕਰੋ 2।
ਇਹਦਾ ਟਾਈਮ ਰਿਹਾ ਬਾਈ 2:31:22। ਪੱਠੀ ਕਰਤੀ ਲਾਲ,
22 ਦਾ ਟਾਈਮ ਆ।
ਦੇਖੋ ਜੀ ਲਾਲ ਹੋਈ ਜਮਾਂ ਹੀ,
ਭੱਖਲਾਂ ਵਾਲਾ ਟਰੈਕਟਰ ਆ ਜੇ, ਇਹ 28ਵਾਂ ਮੈਚ ਚੱਲ ਰਿਹਾ।
ਲਾਲੋ ਲਾਲ ਕਰ ਦਿੰਦੇ ਫਿਰ ਕਹਿੰਦੇ।
ਭੱਖਲਾਂ ਵਾਲਾ ਅਗਲਾ ਟਰੈਕਟਰ ਆਊਗਾ, ਇਹਦਾ 28ਵਾਂ ਮੈਚ ਚੱਲ ਰਿਹਾ।
ਬਾਕੀ ਚੱਲਿਆ ਵਧੀਆ ਬਾਈ, ਕੋਈ ਚੱਕਰ ਨੀ ਤੋੜੇ, ਕੋਈ ਗੇਅਰ ਨਹੀਂ ਚੱਕਿਆ, ਉਹ ਕਰਿਆ, ਸਭ ਕੁਛ ਸਹੀ ਰਿਹਾ ਬਾਬੇ ਦੀ ਕਿਰਪਾ ਨਾਲ।
ਜੱਗੇ ਸਟੇਜ ਦੇ ਉੱਤੇ
ਟਰੈਕਟਰ ਦਾ ਕੋਈ ਨੁਕਸਾਨ ਨਹੀਂ ਹੋਇਆ ਆਪਣੇ ਦਾ, ਠੀਕ ਆ ਜੀ। ਤੇ ਬਾਕੀ ਤਾਂ ਸਹੀ ਆ।
ਹੈ। ਆ 33ਵਾਂ 34ਵਾਂ ਮੈਚ ਚੱਲਦਾ, ਕੰਮ ਖਿੱਚ ਕੇ ਰੱਖਿਓ ਜੀ। 33ਵਾਂ ਮੈਚ ਆ ਜੱਗਾ ਜੀ। ਇਸ ਤੋਂ ਬਾਅਦ ਡਾਕਟਰਾਂ ਨੂੰ ਗਰਾਊਂਡ ਦੇ ਵਿੱਚ ਜਲਦੀ ਲੈ ਕੇ ਆਉਣ।
ਹਾਂਜੀ, ਕਲੱਚ ਤੇ ਟਾਈਮ ਜੀ।
ਸਹੀ ਆ।
ਉਡਾ ਦੇ, ਉਡਾ ਦੇ ਯਾਰ।
ਇਹ ਆ ਜੀ ਆਪਣਾ ਚੌਥਾ ਟਰੈਕਟਰ ਗਰੁੱਪ ਦਾ, ਲਾਸਟ ਟਰੈਕਟਰ ਆਪਣਾ ਹੁਣ ਚੱਲ ਰਿਹਾ ਇੱਥੋਂ, ਠੀਕ ਹੈ। ਬਾਕੀ ਦੇਖਦੇ ਹਾਂ, ਤੋਰਾ ਤੋਰਾ ਸਹੀ ਆ, ਗ੍ਰਿਪ ਵੀ ਬਣਾਇਆ ਟਰੈਕਟਰ ਨੇ, ਸਭ ਕੁਝ ਸਹੀ ਚੱਲਦਾ। ਬਾਕੀ ਦੇਖਦੇ ਹੁਣ ਕਰਮਾਂ ਦੀ ਖੇਲ ਆ।
ਅਗਲਾ ਟਰੈਕਟਰ ਆ ਬੱਲੇ ਬੱਲੇ ਮੇਰੇ ਵੀਰੋ, ਬੱਲੇ ਬੱਲੇ ਕਰਵਾਉਂਦਾ ਹੋਇਆ। ਆਹ ਕਮਾਲ ਹੋਈ ਪਈ ਆ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਬਿਆਨ ਹੋਈ ਪਈ ਆ, ਦੁਨੀਆ ਟਰਾਲੀ ਖਿੱਚ ਮੈਚਾਂ ਤੇ ਬਿਆਨ ਹੋਈ ਪਈ ਆ। ਆਓ ਸਾਹਮਣੇ ਮੇਰੇ ਵੀਰੋ, ਲੱਗਿਆ ਹੋਇਆ ਜ਼ੋਰ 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 ਜ਼ੋਰ। ਸਿੱਧਾ ਹਰੀਪੁਰੀਆ ਮਾਨ ਕਰਦਾ ਮੁੰਡੇ ਦਾ, ਕਹਿੰਦੇ ਨਾਮ ਆ ਮੇਰੇ ਵੀਰੋ ਸਿੱਧਾ ਹਰੀਪੁਰੀਆ ਪਾਇਲਟ ਆ। ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਗੱਭਰੂ ਕਰਦਾ ਹੋਇਆ ਕਮਾਲ, ਬਲਵੀਰ ਬਿੰਦਰਖ ਵੱਡਾ ਮਾਣ ਕਰਦਾ।
ਗੇਅਰ ਪਾਏ ਤੇ ਤੁਰਦੇ ਨਹੀਂ ਹੈ ਭੈਣ ਚੋ।
ਐਨ ਕਹਿੰਦੇ ਇਲਾਕੇ ਦਾ ਟਰੈਕਟਰ ਮਾਲ ਲੱਗਿਆ ਜ਼ੋਰ ਆਪੋ।
ਉਹ ਵੀਰੇ ਇੱਕ ਮਿੰਟ, ਆ ਗਿਆ ਆ ਗਿਆ ਆ ਗਿਆ।
2 ਮਿੰਟ 44 ਸੈਕਿੰਡ 62।
ਬਹੁਤ ਬਾਹਰ ਗਿਆ।
ਉਹ ਮੈਂ।